ਬਹੁਤ ਦੁੱਖ ਹੁੰਦਾ ਹੈ ਉਦੋਂ ਦੇਖ ਕੇ, ਜਦੋਂ ਸੁਣਨ 'ਚ ਮਿਲਦਾ ਕਿ ਕਿਸੇ ਗੁਰੂ ਘਰ 'ਚ ਪੁਲਿਸ ਆਈ। ਅਸੀਂ ਗੁਰੂ ਘਰ ਦੇ ਅੰਦਰ ਹੀ ਗੁਰੂ ਦੇ ਸਾਹਮਣੇ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਹਾਂ। ਉਹ ਵੀ ਪੱਗਾਂ ਅਸੀਂ ਆਪਣੇ ਸਿੱਖਾਂ ਦੀਆਂ ਲਾਹੁੰਦੇ ਹਾਂ। ਤੁਸੀਂ ਕੋਈ ਵੀ ਧਾਰਮਿਕ ਸਥਾਨ ਅੱਜ ਤੱਕ ਦੇਖਿਆ, ਭਾਵੇਂ ਮੁਸਲਮਾਨਾਂ ਦਾ ਹੋਵੇ, ਭਾਵੇਂ ਈਸਾਈਆਂ ਦਾ ਹੋਵੇ, ਭਾਵੇਂ ਯਹੂਦੀਆਂ ਦਾ ਹੋਵੇ, ਕਿਸੇ ਵੀ ਧਾਰਮਿਕ ਸਥਾਨ ਤੇ ਪੁਲਿਸ ਆਈ ਹੋਵੇ? ਅਸੀਂ ਯਾਰ ਅਵੱਲੇ ਜੰਮ ਪਏ, ਸਾਡੀ ਕੀ ਇੱਜ਼ਤ ਰਹਿੰਦੀ ਹੈ ਇੱਥੇ ਸਾਰਿਆਂ ਦੇ ਸਾਹਮਣੇ, ਜਦੋਂ ਕਿਸੇ ਤੋਂ ਸੁਣਨ ਨੂੰ ਮਿਲਦਾ। ਪੁਲਿਸ ਵਾਲੇ ਵੀ ਕਹਿੰਦੇ ਹੋਣੇ ਬਈ ਇਹ ਅਵੱਲੇ ਆ, ਤੀਜੇ ਦਿਨ ਪੁਲਿਸ ਸੱਦ ਲੈਂਦੇ ਆ। ਪਤਾ ਨਹੀਂ ਅਸੀਂ ਕਿਹੜੇ ਅਹੁਦੇ ਲੈਣੇ ਇੱਕ ਦੂਜੇ ਤੋਂ, ਇੱਕ ਗੁਰਦੁਆਰੇ ਦੀ ਪ੍ਰਧਾਨਗੀ ਪਿੱਛੇ ਅਸੀਂ ਇੱਕ ਦੂਜੇ ਦੀਆਂ ਪੱਗਾਂ ਲਾਹ ਦਿੰਦੇ ਹਾਂ। ਹੱਦ ਹੋ ਗਈ ਤੁਹਾਡੇ ਵਾਲੀ, ਆਪਣੀ ਅਕਲ ਨੂੰ ਹੱਥ ਮਾਰੋ। ਇਹਦੇ ਨਾਲ ਤੁਹਾਡਾ ਜਲੂਸ ਨਿਕਲਦਾ। ਤੁਸੀਂ ਧਰਮੀ ਲੋਕ ਨਹੀਂ ਹੈਗੇ, ਤੁਹਾਡੇ 'ਚ ਧਰਮ ਨਹੀਂ ਹੈਗਾ ਜੇ ਤੁਸੀਂ ਆਪਣੇ ਹੀ ਭਰਾਵਾਂ ਦੀਆਂ ਪੱਗਾਂ ਲਾਹੁੰਦੇ ਜੇ ਤੇ ਕਲੇਸ਼ ਪਾਉਂਦੇ ਜੇ। ਭਰਾਵਾ, ਜਲੂਸ ਨਾ ਕੱਢੋ ਕੌਮ ਦਾ, ਬੇਨਤੀ ਆ, ਜੋ ਵੀ ਗੱਲ ਹੈ ਬੈਠ ਕੇ ਸੁਲਝਾ ਲਿਆ ਕਰੋ। ਤੁਸੀਂ ਲੜਨਾ ਹੀ ਆ, ਗੁਰੂ ਘਰ ਤੋਂ ਬਾਹਰ ਨਿਕਲ ਕੇ ਇੱਕ ਦੂਜੇ ਨਾਲ ਮਿਲ ਲਿਆ ਕਰੋ, ਗੁਰੂ ਘਰ ਦੇ ਅੰਦਰ ਤਮਾਸ਼ਾ ਨਾ ਦਿਖਾਇਆ ਕਰੋ। ਉਮੀਦ ਕਰਦਾ ਤੁਸੀਂ ਇਹ ਮੇਰੀਆਂ ਬੇਨਤੀਆਂ ਮੰਨੋਗੇ। ਚਲੋ, ਮੈਂ ਕੋਈ ਇੰਨਾ ਵਿਦਵਾਨ ਤਾਂ ਨਹੀਂ ਹੈਗਾ, ਕੋਈ ਮੈਂ ਬਹੁਤ ਮਹੰਤ ਨਹੀਂ ਹੈਗਾ ਜੇ ਤੁਹਾਨੂੰ ਇਹ ਗੱਲ ਕਹਿ ਦਿਆਂ, ਬਸ ਬੇਨਤੀ ਕਰ ਰਿਹਾ ਇੱਕ ਨਿਮਾਣੇ ਜਿਹੇ ਸਿੱਖ ਵਜੋਂ।